नारी अपराधियों को फांसी दो। नारी शक्ति जिंदाबाद। बलात्कारियों को फांसी दो। हमारा कानून सख्त हो, हमारा हमारा कानून सख्त हो, सख्त हो। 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 को सजा दो। नारी शक्ति जिंदाबाद। नारी शक्ति जिंदाबाद। महिला मोर्चा जिंदाबाद। महिला मोर्चा जिंदाबाद। अपराधियों को सजा दो। अपराधियों को फांसी दो। अपराधियों को फांसी दो। को फांसी दो। अपराधियों को फांसी दो। We want justice. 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 अपराधियों को फांसी दो। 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 बलात्कारियों को फांसी दो, फांसी दो, फांसी दो, फांसी दो, फांसी दो। फांसी दो, फांसी दो, फांसी दो। अपराधियों को फांसी दो। बलात्कार शक्ति महिला मोर्चा, महिला मोर्चा। अपराधियों को सजा दो। अपराधियों को फांसी दो। अपराधियों को फांसी दो। बलात्कार बंद करो। बलात्कार बंद करो। बलात्कार बंद करो। नारी शक्ति, नारी शक्ति, नारी शक्ति।
ਹੌਲੀ ਚੱਲੋ ਜੀ, ਥੋੜਾ ਹੌਲੀ ਚੱਲੋ।
अपराधियों को सजा दो। अपराधियों को फांसी दो। फांसी दो, फांसी दो, फांसी दो, फांसी दो, फांसी दो।
अपराधियों को, अपराधियों को बलात्कार, बलात्कार, बलात्कार! नारी शक्ति, नारी शक्ति, नारी शक्ति जिंदाबाद।
ਇੱਕ ਪ੍ਰੋਟੈਸਟ ਦੀ ਰੈਲੀ ਕਰ ਰਹੇ ਹੈਗੇ ਹਾਂ। ਇਹ ਸਾਡੇ ਜੋ ਵੀ ਲੇਡੀਜ਼ ਦੇ ਨਾਲ ਅਤਿਆਚਾਰ ਹੋਇਆ Kolkata ਦੇ ਵਿੱਚ, ਇੱਕ ਆਪਣੇ ਡਾਕਟਰ, ਲੇਡੀ ਡਾਕਟਰ ਸੀ, ਉਹਨਾਂ ਨੂੰ ਬਹੁਤ ਹੀ ਬੇਰਹਿਮੀ ਦੇ ਨਾਲ ਉਹਨਾਂ ਦੀ ਹੱਤਿਆ ਕੀਤੀ ਗਈ। ਪਹਿਲਾਂ ਰੇਪ ਕੀਤਾ, ਫਿਰ ਉਹਦੇ ਬਾਅਦ ਹੱਤਿਆ ਕੀਤੀ ਗਈ। ਕਿੰਨਾ ਘਿਨਾਉਣਾ ਔਰ ਸ਼ਰਮਨਾਕ ਕੰਮ ਹੈ ਜਿਹੜਾ ਕਿ ਇਹਨਾਂ ਬਦਮਾਸ਼ਾਂ ਨੇ ਕੀਤਾ ਹੈ ਔਰ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਸ ਤਰ੍ਹਾਂ ਵੀ ਕੜੀ ਤੋਂ ਕੜੀ ਸਜ਼ਾ ਸਰਕਾਰ ਨੂੰ ਦੇਣੀ ਚਾਹੀਦੀ ਹੈ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਬੇਟੀ ਪੜ੍ਹਾਓ, ਬੇਟੀ ਬਚਾਓ, ਲੇਕਿਨ ਉਹ ਬੇਟੀ ਨੂੰ ਪੜ੍ਹਾ ਕੇ ਫਾਇਦਾ ਕੀ, ਜਦ ਉਹ ਪੜ੍ਹ ਪੜ੍ਹ ਕੇ ਨੌਕਰੀਆਂ ਕਰਦੀਆਂ ਹੈ ਤਾਂ ਉਹਨਾਂ ਦੀ ਕੋਈ ਸੇਫਟੀ ਨਹੀਂ। ਤੁਸੀਂ ਦੇਖਦੇ ਹੋ ਪੋਲੀਟੀਸ਼ੀਅਨਸ ਨੂੰ, ਆਫੀਸਰਸ ਨੂੰ ਕਿੰਨੀਆਂ ਜ਼ਿਆਦਾ ਸਿਕਿਉਰਿਟੀ ਦਿੱਤੀ ਜਾਂਦੀ ਹੈ। ਇੱਕ ਐਮਐਲਏ ਜਦੋਂ ਨਹੀਂ ਬਣਦਾ ਹੈ, ਉਸ ਤਰ੍ਹਾਂ ਹੀ ਘੁੰਮਦਾ ਸਮਾਜ ਦੇ ਵਿੱਚ ਫ੍ਰੀਲੀ, ਲੇਕਿਨ ਜੇ ਜਿੱਦਾਂ ਹੀ ਉਹ ਐਮਐਲਏ ਕੁਰਸੀ ਤੇ ਆ ਜਾਂਦਾ ਹੈ, ਦਸ ਪੰਦਰਾਂ ਉਹਦੇ ਬਾਡੀਗਾਰਡ ਖੜੇ ਕਰ ਦਿੱਤੇ ਜਾਂਦੇ ਹੈ। ਲੇਕਿਨ ਡਾਕਟਰ ਦੇ ਲਈ ਕੋਈ ਸਿਕਿਉਰਿਟੀ ਨਹੀਂ, ਲੇਡੀਜ਼ ਲਈ ਕੋਈ ਸਿਕਿਉਰਿਟੀ ਨਹੀਂ। ਇਹ ਕਿਸ ਤਰ੍ਹਾਂ ਦਾ ਅ, ਨਿਰਣੈ ਹੈ? ਇਹ ਕਿਸ ਤਰ੍ਹਾਂ ਦਾ ਸਮਾਜ ਹੈ? ਕਿਸ ਤਰ੍ਹਾਂ ਦੀ ਸਰਕਾਰ ਹੈ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਆ ਕਿ ਇੱਕ ਲੇਡੀ ਲੇਡੀ ਡਾਕਟਰ, ਜਿਹੜੇ ਕਿ ਜੀਵਨ ਦਾਨ ਦਿੰਦੇ ਹੈ, ਲੋਕਾਂ ਨੂੰ ਬਚਾਉਂਦੇ ਹੈ ਔਰ ਉਹਨਾਂ ਨੂੰ ਭਗਵਾਨ ਮੰਨਿਆ ਜਾਂਦਾ ਡਾਕਟਰਸ ਨੂੰ, ਔਰ ਉਹਨਾਂ ਦੀ ਇੰਨੀ ਬੁਰੀ ਤਰ੍ਹਾਂ ਨਾਲ ਮਰਮ ਹੱਤਿਆ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਇਹਨਾਂ ਬਦਮਾਸ਼ਾਂ ਨੂੰ ਕੜੀ ਤੋਂ ਕੜੀ ਸਜ਼ਾ ਜਿਹੜੀ ਹੈਗੀ ਆ, ਉਹ ਦੇਣੀ ਚਾਹੀਦੀ ਹੈ।
ਇਸ ਵੇਲੇ ਅਸੀਂ ਰਣਜੀਤ ਸਿੰਘ ਬਾਗ ਦੇ ਵਿੱਚ ਹਾਂ, ਜਿੱਥੇ ਇੱਕ Kolkata ਦੇ ਵਿਖੇ ਇੱਕ ਲੇਡੀਜ਼ ਡਾਕਟਰ ਦੇ ਨਾਲ ਘਟਨਾ ਵਾਪਰੀ ਹੈ। ਉਸ ਨੂੰ ਲੈ ਕੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਪ੍ਰੋਟੈਸਟ ਕੀਤੇ ਜਾ ਰਹੇ ਨੇ, ਅੱਜ ਰੋਪੜ ਵਿਖੇ ਵੀ ਇਨਰ ਵੀਲ ਕਲੱਬ ਦੇ ਸਦਕੇ ਜਿਹੜਾ ਅੱਜ ਹੋਰ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਵੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਅੱਜ ਦਾ ਜਿਹੜਾ ਇਹ ਸਾਡਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈ, ਇਹਦੇ ਬਾਰੇ?
ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹਾਂਗੀ, ਸਾਰੇ ਬੁਲਾਰਿਆਂ ਨੇ ਇੱਥੇ ਬਹੁਤ ਕੁਝ ਕਿਹਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਹੋਰ ਕੁਝ ਐਡ ਕੀਤਾ ਜਾ ਸਕਦਾ ਹੈ। ਹੁਣ ਸਮੇਂ ਦੀ ਮੰਗ ਇਹ ਹੈ ਕਿ ਅਸੀਂ ਅੱਗੋਂ ਕੀ ਕਦਮ ਉਠਾਣੇ ਹਨ। ਸਭ ਤੋਂ ਪਹਿਲੇ ਤਾਂ ਮੈਨੂੰ ਲੱਗਦਾ ਹੈ ਕਿ ਜਿਵੇਂ ਘਰਾਂ ਤੋਂ ਰਾਮ ਜੀ ਨੇ ਸ਼ੁਰੂ ਕੀਤਾ, ਇੱਕ ਪਤਨੀ ਵਰਤ ਲਿਆ ਸੀ ਨਾ ਉਹਨਾਂ ਨੇ, ਸੀਤਾ ਜੀ ਦਾ ਮਾਣ ਘਰ ਤੋਂ ਸ਼ੁਰੂ ਹੋਇਆ। ਕ੍ਰਿਸ਼ਨ ਜੀ ਨੇ ਦ੍ਰੌਪਦੀ ਦੀ ਲਾਜ ਰੱਖੀ, ਭੀਮ ਨੇ ਫਿਰ ਲੇਕਿਨ ਜਿਸਨੇ ਉਹਨਾਂ ਦੀ ਪਤਨੀ ਦਾ ਇੱਜ਼ਤ ਨੂੰ ਹੱਥ ਪਾਇਆ ਤੇ ਉਹਨਾਂ ਨੇ ਫਿਰ ਸਾਨੂੰ ਸਭ ਨੂੰ ਪਤਾ ਹੀ ਹੈਗਾ।
ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਵੀ ਬੋਲਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮਿਆ ਰਾਜਾਨ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਫਿਰ ਸਰੂਪ ਹੀ ਪੂਰਾ ਕਿਰਪਾਨ ਦੇ ਕੇ, ਦਸਤਾਰ ਦੇ ਕੇ ਉਹਨਾਂ ਨੂੰ ਬਰਾਬਰ ਖੜਾ ਕੀਤਾ। ਤੇ ਸਾਨੂੰ ਘਰ ਤੋਂ ਸ਼ੁਰੂ ਕਰਨਾ ਪ- ਪਏਗਾ। ਤੇ ਅਸੀਂ ਇਨਰ ਵੀਲ ਵੱਲੋਂ ਇਹ ਅੱਜ ਅਨਾਉਂਸਮੈਂਟ ਕਰਦੇ ਹਾਂ ਕਿ ਸਵੈ ਰੱਖਿਆ ਲਈ ਅਸੀਂ ਸਕੂਲਾਂ ਤੋਂ ਸਭ ਤੋਂ ਪਹਿਲੇ ਗੂੰਗੇ ਬੋਲਿਆਂ ਦੇ ਅਸੀਂ ਸਕੂਲਾਂ ਤੋਂ ਇਸੀ ਮਹੀਨੇ ਤੋਂ ਟਾਈਕਵਾਂਡੋ ਕੈਂਪ ਦੀ ਸ਼ੁਰੂਆਤ ਕਰਾਂਗੇ ਕਿ ਅਸੀਂ ਪਹਿਲੇ ਖੁਦ ਸਵੈ ਰੱਖਿਆ ਕਰ ਸਕੀਏ ਤੇ ਬਾਅਦ ਚੋਂ ਸਰਕਾਰਾਂ ਨੂੰ ਕਹੀਏ। Thank you ਜੀ।
ਅੱਜ ਅੱਜ ਦਾ ਜਿਹੜਾ ਤੁਹਾਡੇ ਪ੍ਰੋਟੈਸਟ ਕੀਤਾ ਜਾ ਰਿਹਾ, ਕਿੰਨੇ ਕਲੱਬ ਜਿਹੜੇ ਤੁਹਾਡੇ ਨਾਲ ਸੀ?
ਸਤਾਰਾਂ ਅਠਾਰਾਂ ਜੀ ਹੈਗੇ ਆ, ਇੱਕ ਤਾਂ ਸਾਡਾ ਹੀ ਆਪਣਾ ਹੈਗਾ ਇੱਕ ਤੇ ਸਤਾਰਾਂ ਹੋਰ ਹੈਗੇ ਆ ਜੀ, ਤੁਸੀਂ ਨਾਮ ਦੇਖ ਸਕਦੇ ਹੈਗੇ ਹੋ।
ਤੇ ਸਾਰਿਆਂ ਨੂੰ ਤੁਸੀਂ ਕਾਲ ਕੀਤੀ ਕਾਲ ਦਿੱਤੀ ਸੀ ਵੀ ਇਸ ਤਰ੍ਹਾਂ ਕਰਕੇ?
ਹਾਂਜੀ ਹਾਂਜੀ, ਔਰ ਸਭ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਭ ਨੇ ਇੱਕ ਕਾਲ ਤੇ ਸਾਰੇ ਇੱਥੇ ਪਹੁੰਚੇ ਹੋਏ ਔਰ ਬਹੁਤ ਬਹੁਤ ਧੰਨਵਾਦ ਸਭ ਦਾ ਔਰ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you ਜੀ, thank you, ਬਹੁਤ ਧੰਨਵਾਦ ਜੀ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਦੋ ਸ਼ਬਦ ਜਰਾ ਅੱਜ ਦੇ ਇਸ ਪ੍ਰੋਟੈਸਟ ਤੇ।
ਮੈਂ Rich Parmar, past district chairman Inner Wheel district ਤਿੰਨ ਸੌ ਅੱਠ ਦੀ ਹਾਂ। ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਮੈਂ ਚੇਅਰਮੈਨ ਸੀਗੀ। ਇਨਰ ਵੀਲ ਜਿਹੜਾ ਹੈ ਸਾਡਾ ਉੱਨੀ ਸੌ ਵੀਹ ਦੇ ਵਿੱਚ ਇਹ ਸਟਾਰਟ ਹੋਇਆ, ਉੱਨੀ ਸੌ ਚੌਵੀ ਦੇ ਵਿੱਚ ਇਹ ਫੁੱਲ ਫਾਰਮ ਦੇ ਵਿੱਚ ਆ ਗਿਆ। ਔਰ ਇਹਨਾਂ ਦੀ ਫਾਊਂਡਰ ਜਿਹੜੀ ਸਾਡੇ ਆਰਗੇਨਾਈਜੇਸ਼ਨ ਦੀ ਸੀਗੀ, ਓਲੀਵਰ ਗੋਲਡਿੰਗ ਸੀ, ਉਹ ਵੀ ਇੱਕ ਰੋਟੇਰੀਅਨ ਵਾਈਫ ਸੀਗੀ। ਪਹਿਲਾਂ ਵਾਈਫ ਜਿਹੜੀਆਂ ਹੁੰਦੀਆਂ ਸੀਗੀਆਂ, ਇਹ ਰੋਟਰੀ ਰੋਟੇਰੀਅਨਸ ਦੇ ਨਾਲ ਮਿਲ ਕੇ ਕੰਮ ਕਰਦੀਆਂ ਸੀਗੇ, ਲੇਕਿਨ ਹੌਲੀ ਹੌਲੀ ਜਿਸ ਵੇਲੇ ਓਲੀਵਰ ਗੋਲਡਨ ਨੇ ਗੋਲਡਿੰਗ ਨੇ ਕਿਹਾ ਕਿ ਕਿਉਂ ਨਾ ਅਸੀਂ ਲੇਡੀਜ਼ ਲਈ ਔਰ ਬੱਚਿਆਂ ਦੇ ਲਈ ਥੋੜਾ ਕੰਮ ਜਿਹੜਾ ਵੰਡ ਲਈਏ, ਤੇ ਉਸ ਵੇਲੇ ਫਿਰ ਅਸੀਂ ਇਨਰ ਵੀਲ ਵਾਲਿਆਂ ਨੇ, ਲੇਡੀਜ਼ ਨੇ, ਜਿਨ੍ਹਾਂ ਲੇਡੀਜ਼ ਲਈ ਔਰ ਬੱਚਿਆਂ ਦੇ ਲਈ ਇਹ ਉਹਨਾਂ ਦੀ ਭਲਾਈ ਦੇ ਲਈ, ਉਹਨਾਂ ਦੇ ਲਈ ਪ੍ਰੋਜੈਕਟਸ, ਉਹਨਾਂ ਦੇ ਪ੍ਰੋਮੋਸ਼ਨ ਦੇ ਲਈ ਕੰਮ ਸ਼ੁਰੂ ਕਰ ਦਿੱਤਾ ਔਰ ਹੌਲੀ ਹੌਲੀ ਇਹ ਫਿਰ ਸਾਰੇ ਦੁਨੀਆ ਦੇ ਵਿੱਚ ਫੈਲ ਗਿਆ। ਉੱਨੀ ਸੌ ਪਚਵੰਜਾ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਇਨਰ ਵੀਲ ਆਇਆ, ਸਭ ਤੋਂ ਪਹਿਲਾਂ ਅਹਿਮਦਾਬਾਦ ਦੇ ਵਿੱਚ। ਉਹਦੇ ਬਾਅਦ ਫਿਰ ਹੌਲੀ ਹੌਲੀ ਇਹ ਸਾਰੇ ਡਿਸਟ੍ਰਿਕਟ ਵਿੱਚ ਫੈਲ ਗਿਆ। ਹੁਣ ਸਾਡੇ ਸਤਾਈ ਡਿਸਟ੍ਰਿਕਟ ਜਿਹੜੇ ਹੈਗੇ ਆ, ਸਾਰੇ ਇੰਡੀਆ ਦੇ ਵਿੱਚ ਹੈਗੇ ਆ। ਔਰ ਸਾਡਾ ਡਿਸਟ੍ਰਿਕਟ ਜਿਹੜਾ ਹੈਗਾ, ਉਹਦਾ ਨਾਂ ਹੈਗਾ ਤਿੰਨ ਇਨਰ ਵੀਲ ਡਿਸਟ੍ਰਿਕਟ ਤਿੰਨ ਸੌ ਅੱਠ। ਇਹਦੇ ਵਿੱਚ ਬਿਆਸੀ ਕਲੱਬ ਹੈਗੇ ਆ ਔਰ ਉਹਦੇ ਵਿੱਚ ਫਿਰ ਕਲੱਬ ਹੁੰਦਾ, ਇਹਨਾਂ ਦੇ ਵੀ ਚਾਰ ਪਾਰਟਸ ਹੀ ਹੁੰਦੇ ਹੈਗੇ ਆ। ਕਲੱਬ ਹੁੰਦਾ, ਫਿਰ ਡਿਸਟ੍ਰਿਕਟ ਹੁੰਦਾ, ਫਿਰ ਐਸੋਸੀਏਸ਼ਨ ਹੁੰਦੀ ਹੈ ਔਰ ਉਹਦੇ ਬਾਅਦ ਫਿਰ ਇੰਟਰਨੈਸ਼ਨਲ ਹੁੰਦਾ ਵਾ, ਇੰਟਰਨੈਸ਼ਨਲ ਪ੍ਰੈਜ਼ੀਡੈਂਟ। ਲੇਕਿਨ ਕਨਸਟੀਟਿਊਸ਼ਨ ਜਿਹੜਾ ਵਾ, ਉਹ ਬਿਲਕੁਲ ਸੇਮ ਹੀ ਹੁੰਦਾ ਹੈ। ਹਾਂਜੀ, ਹਾਂ, ਤੇ ਇਸ ਕਰਕੇ ਅਸੀਂ ਆਰਗੇਨਾਈਜ਼ ਵਿਮਨ ਆਰਗੇਨਾਈਜੇਸ਼ਨਸ ਹੈਗੀਆਂ, ਬੱਚਿਆਂ ਦੇ ਲਈ ਹੈਗੀਆਂ, ਇਸ ਕਰਕੇ ਅਸੀਂ ਸਾਨੂੰ ਇਹ ਬਹੁਤ ਜ਼ਿਆਦਾ ਦੁੱਖ ਹੋਇਆ ਹੈਗਾ ਇਸ ਇਵੈਂਟ ਦੇ ਉੱਤੇ। ਔਰ ਵੈਸੇ ਵੀ ਦੇਖਿਆ ਜਾਵੇ ਤਾਂ ਰੋਜ਼ਾਨਾ ਹੀ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਇਵੈਂਟਸ ਹੁੰਦੀਆਂ ਹੀ ਰਹਿੰਦੀਆਂ ਹੈਗੀਆਂ। ਕਿਉਂ ਨਾ ਅਸੀਂ ਸਮਾਜ ਨੂੰ ਬਦਲਣ ਦੇ ਲਈ ਆਪਣੇ ਪਰਿਵਾਰ ਤੋਂ ਹੀ ਸ਼ੁਰੂ ਕਰੀਏ। ਹੁਣ ਅਸੀਂ ਮਤਲਬ ਇਹੀ ਇਸੇ ਕਰਕੇ ਇੱਕ ਪ੍ਰੋਜੈਕਟ ਲਵਾਂਗੇ ਸਾਰੇ ਸਕੂਲਸ ਦੇ ਵਿੱਚ, ਬੱਚਿਆਂ ਦੇ ਸਕੂਲ ਗਰਲਸ ਦੇ ਵਿੱਚ, ਆਪਣੇ ਪਰਿਵਾਰਾਂ ਨੂੰ ਉਹਨਾਂ ਨੂੰ ਕਵਾਂਗੇ, ਜਗ੍ਹਾ ਜਗ੍ਹਾ ਜਾ ਕੇ ਪੰਚਾਇਤਾਂ ਦੇ ਵਿੱਚ ਜਾ ਕੇ ਕਵਾਂਗੇ, ਵਿਲੇਜਸ ਦੇ ਵਿੱਚ, ਕਿ ਬਈ ਪਹਿਲਾਂ ਸ਼ੁਰੂ ਜਿਹੜਾ ਹੈਗਾ ਪਰਿਵਾਰ ਤੋਂ ਸ਼ੁਰੂ ਕਰੋ।
ਲੜਕੇ ਲੜਕੀਆਂ ਦੋਨੋਂ ਹੀ ਸਮਾਜ ਦੇ ਇੱਕ ਇੰਪੋਰਟੈਂਟ, ਬਹੁਤ ਮਹੱਤਵਪੂਰਨ ਵਰਗ ਹੈਗੇ ਆ। ਦੋਨਾਂ ਦੇ ਨਾਲ ਹੀ ਸਮਾਜ ਚੱਲ ਸਕਦਾ ਹੈਗਾ। ਇਹ ਨਹੀਂ ਹੋ ਕਿ ਲੇ- ਜੇ ਲੜਕੀਆਂ ਘੱਟ ਹੈਗੀਆਂ ਤਾਂ ਲੜਕੇ ਵੱਧ ਹੈਗੇ ਆ, ਜਾਂ ਲੜਕੇ ਘੱਟ ਆ ਤਾਂ ਲੜਕੀਆਂ ਘੱਟ ਹੈਗੀਆਂ, ਵੱਧ ਹੈਗੀਆਂ, ਇਹ ਨਹੀਂ ਹੈ। ਇਸ ਕਰਕੇ ਲੜਕੀਆਂ ਨੂੰ ਪ੍ਰਮੋਟ ਕਰਨੇ ਦੇ ਲਈ ਅਸੀਂ, ਸਾਡੀ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਕੰਮ ਕਰ ਰਹੀ ਹੈਗੀ ਆ ਔਰ ਉਹਨਾਂ ਦੀ ਰੱਖਿਆ ਦੇ ਲਈ ਅਸੀਂ ਇਹ ਜਿਹੜਾ ਪ੍ਰੋਟੈਸਟ ਕੀ ਕਰ ਰਹੇ ਹੈਗੇ ਆ ਔਰ ਕੀਤਾ ਹੈ। ਸਾਰੇ ਸ- ਭਾਰਤ ਦੇ ਵਿੱਚ ਜਿਹੜੇ ਹੈਗੇ ਆ ਇਹ ਰੈਲੀ ਹੋ ਰਹੀਆਂ ਹੈਗੀਆਂ। ਇਸ ਕਰਕੇ ਅਸੀਂ ਚਾਹੁੰਦੇ ਹੈਗੇ ਆ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਹਨਾਂ ਆਰੋਪੀਆਂ ਨੂੰ ਸਜ਼ਾ ਦਿੱਤੀ ਜਾਵੇ, ਦੇਰ ਨਾ ਕੀਤੀ ਜਾਵੇ।
ਧੰਨਵਾਦ ਜੀ। ਕਿਸੇ ਨੇ ਹੋਰ, ਜਿਹਨੇ ਵੀ ਕਿਸੇ ਨੇ ਗੱਲਬਾਤ ਕਰਨੀ ਹੋਵੇ, ਆਪਣਾ ਹ- ਹੱਥ ਖੜਾ ਕਰਕੇ ਦੱਸ ਸਕਦੇ ਆ। ਹਾਂਜੀ ਮੈਡਮ ਜੀ, ਕੋਈ ਹੋਰ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ? ਅਸ- ਹਾਂਜੀ, ਤੁਸੀਂ ਜੀ?
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ, ਕੁੜੀਆਂ ਨੂੰ ਖਾਸ ਕਰਕੇ ਸੈਲਫ ਡਿਫੈਂਸ ਸਿੱਖਣਾ ਚਾਹੀਦਾ ਉਹਨਾਂ ਦੀ ਆਤਮ ਰੱਖਿਆ ਲਈ। ਸੈਲਫ ਡਿਫੈਂਸ ਸਿੱਖਣਾ ਚਾਹੀਦਾ, ਕਰਾਟੇ ਦੀ ਟ੍ਰੇਨਿੰਗ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਸੁਰੱਖਿਅਤ ਕਿਤੇ ਵੀ ਜਾਣ, ਉਹਨਾਂ ਨੂੰ ਸੁਰੱਖਿਅਤ ਰਹਿਣ ਉਹ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਸਾਨੂੰ ਜਿਹੜਾ ਤਿਆਰ ਰਹਿਣਾ ਚਾਹੀਦਾ ਜੁਰਮ ਦਾ ਟਾਕਰਾ ਕਰਨ ਵਾਸਤੇ। ਤੇ ਹੋਰ ਵੀ ਕੋਈ ਬੰਦਾ ਕੋਈ ਗੱਲਬਾਤ ਜੇ ਕੋਈ ਲੇਡੀਜ਼ ਕਰਨੀ, ਤੁਸੀਂ ਜੀ? ਕਿਹੜੇ- ਹਾਂਜੀ, ਕੋਈ ਵੀ ਗੱਲ ਕਰਨਾ ਚਾਹੁੰਦਾ ਹੋਵੇ ਤਾਂ ਕਰ ਸਕਦੇ ਜੀ। ਹਾਂਜੀ, ਕਿਹੜਾ ਕਲੱਬ ਹੈ ਜੀ?
ਇਨਰ ਵੀਲ ਕਲੱਬ, ਹਾਂਜੀ।
ਤੁਹਾਡਾ ਜੀ? ਹੋਰ ਜੀ ਕੋਈ ਕਿਹੜੇ ਕਲੱਬ ਤੋਂ, ਨਵਾਂ ਕਲੱਬ ਕੋਈ? ਤੁਸੀਂ ਕਿਹੜੇ ਕਲੱਬ ਤੋਂ ਜੀ?
ਭਾਰਤ ਭਾਰਤ ਵਿਕਾਸ ਪਰਿਸ਼ਦ ਭਾਰਤ ਵਿਕਾਸ ਪਰਿਸ਼ਦ ਵੱਲੋਂ ਅ, Kolkata ਦੇ ਵਿੱਚ ਜਿਹੜੀ ਅ, ਬਹੁਤ ਹੀ ਸ਼ਰਮਿੰਦਗੀ ਵਾਲੀ ਤੇ ਦਰਿੰਦਗੀ ਵਾਲੀ ਘਟਨਾ ਵਾਪਰੀ ਹੈ, ਸਾਰਾ ਸ਼- ਅ, ਮਤਲਬ ਭਾਰਤ ਇਸ ਟਾਈਮ ਕਿਸੇ ਨਾ ਕਿਸੇ ਰੂਪ ਵਿੱਚ ਆਪਣਾ ਉਸ ਕੁੜੀ ਨੂੰ ਜਸਟਿਸ ਦਿਵਾਉਣ ਲਈ ਯੋਗਦਾਨ ਪਾ ਰਿਹਾ ਹੈ।
ਹਾਂਜੀ।
ਅਸੀਂ ਅੱਜ ਰੋਪੜ ਵਾਸੀ ਅਲੱਗ-ਅਲੱਗ ਮਤਲਬ ਸੁਸਾਇਟੀਜ਼ ਵੱਲੋਂ, ਅਸੀਂ ਮੇਨ ਭਾਰਤ ਵਿਕਾਸ ਪਰਿਸ਼ਦ ਵੱਲੋਂ ਉਸ ਬੱਚੇ ਨੂੰ ਇਨਸਾਫ ਦਿਲਾਉਣ ਲਈ ਇੱਥੇ ਇਕੱਠਾ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਅੱਗੇ ਸਾਡੀ ਅਪੀਲ ਹੈ ਕਿ ਉਹਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। Thank you.
ਬਹੁਤ ਬਹੁਤ ਧੰਨਵਾਦ। ਹਾਂਜੀ, ਹੋਰ ਜੀ ਕੋਈ ਤੁਸੀਂ?
ਬਸ।
ਕਿਹੜੇ ਕਲੱਬ ਤੋਂ ਹੈ?
Inner wheel club, ਸੂਰਜਮੁਖੀ, ਇਨਰ ਵੀਲ ਦੋਨੋਂ।
Inner Wheel Club. ਅੱਛਾ, ਹਾਂਜੀ ਮੈਡਮ ਜੀ, ਡਾਕਟਰ ਤੁਸੀਂ ਆ ਜਾਓ। ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਤੁਸੀਂ ਖੁਦ ਡਾਕਟਰ ਹੈ।
ਮੈਂ ਬਸ ਇਹੀ ਕਹੂੰਗੀ ਕਿ ਅੱਜ ਜਿਹੜਾ ਹੈ ਅਸੀਂ ਉਹ ਬੇਟੀ ਦੀ ਹੱਤਿਆ ਲਈ ਇਕੱਠੇ ਹੋਏ ਹਾਂ, ਉਹਦੇ ਨਾਲ ਬਹੁਤ ਵੱਡਾ ਦੁਰਕਰਮ ਹੋਇਆ। ਸਾਨੂੰ ਇਹ ਲੱਗਦਾ ਹੈਗਾ ਕਿ ਸਾਡੀਆਂ ਬੱਚੀਆਂ ਸੇਫ ਨਹੀਂ ਹੈ। ਇਹਦੇ ਲਈ ਮੇਲ ਮਾਈਂਡਸੈਟ ਜਿਹੜਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਲੜਕੀਆਂ ਨੂੰ ਤਾਂ ਪੜ੍ਹਾਇਆ ਲਿਖਾਇਆ, ਬੇਟੀ ਬਚਾਓ ਬੇਟੀ ਬਚਾਓ ਕਿਹਾ, ਪਰ ਅਸੀਂ ਬੇਟੀ ਪੜ੍ਹਾਈ ਤਾਂ ਹੈ ਪਰ ਅਸੀਂ ਬਚਾ ਨਹੀਂ ਪਾਏ। ਉਹਦਾ ਕਾਰਨ ਇਹ ਹੈ ਵੀ ਸਾਡਾ ਮੇਲ ਮਾਈਂਡਸੈਟ ਹੈ ਉਹ ਠੀਕ ਨਹੀਂ ਹੈ। ਬਾਹਰਲੇ ਦੇਸ਼ਾਂ ਵਿੱਚ ਲੜਕੀਆਂ ਘੁੰਮਦੀਆਂ ਨੇ ਸਵੇਰੇ ਸ਼ਾਮ ਰਾਤ ਨੂੰ ਜਦੋਂ ਮਰਜ਼ੀ ਘੁੰਮਦੀਆਂ ਨੇ, ਸਿਕਿਉਰਿਟੀ ਪੂਰੀ ਹੁੰਦੀ ਹੈ, ਪਰ ਇਹ ਬੈਡ ਲੱਕ ਹੈ ਵੀ ਸਾਡਾ ਜਿਹੜਾ ਸਿਸਟਮ ਉਹ ਖਰਾਬ ਹੈ। ਮੈਂ ਇਹੀ ਚਾਹੂੰਗੀ ਵੀ ਜਿੰਨਾ ਕੁ ਅਸੀਂ ਬੱਚਿਆਂ ਨੂੰ, ਫੀਮੇਲ ਨੂੰ ਐਜੂਕੇਟ ਕਰਦੇ ਹਾਂ ਜਾਂ ਅਸੀਂ ਸੋਸ਼ਲ ਵੈਲਿਊਜ਼ ਦਿੰਦੇ ਹਾਂ ਜਾਂ ਉਹਨਾਂ ਨੂੰ ਰਿਲੀਜੀਅਸ ਵੈਲਿਊਜ਼ ਦਿੰਦੇ ਹਾਂ, ਸੇਮ ਵੈਲਿਊ ਸਾਨੂੰ ਆਪਣੇ ਮੇਲ ਪਾਰਟਨਰਸ ਨੂੰ ਜਾਂ ਮੇਲ ਮੈਂਬਰਸ ਨੂੰ ਵੀ ਦੇਣੀਆਂ ਚਾਹੀਦੀਆਂ।